ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਮਨਪ੍ਰੀਤ ਸਿੰਘ ਕਾਨਪੁਰੀ ਜੀ ਦੀ ਆਡੀਓ ਜਿਹੜੀ ਹੈਗੀ ਉਹ ਮੇਰੇ ਸਾਹਮਣੇ ਆਈ ਅੱਜ। ਉਹਨਾਂ ਨੇ ਜਿਹੜਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜਾ ਫੈਸਲਾ ਲਿਆ, ਉਹਦੇ ਤੇ ਆਪਣੇ ਵਿਚਾਰ ਪ੍ਰਗਟ ਕੀਤੇ ਆ। ਪਹਿਲੀ ਗੱਲ ਤਾਂ ਭਾਈ ਸਾਹਿਬ ਥੋੜ੍ਹਾ ਜਿਹਾ ਟਰੈਕ ਰੋਂਗ ਟਰੈਕ ਰਨ ਕਰ ਗਏ। ਤਕਰੀਬਨ ਉਹਨਾਂ ਨੇ ਜਿਹੜੀ ਗੱਲ ਕਹੀ ਹੈ ਉਹ ਸ਼ਾਇਦ ਅਸੀਂ ਗਲਤ ਤਰੀਕੇ ਨਾਲ ਜਾਂ ਤਾਂ ਸਮਝ ਰਹੇ ਹਾਂ ਜਾਂ ਉਹਨੂੰ ਅਸੀਂ ਸਹੀ ਪੇਸ਼ ਨਹੀਂ ਕਰਨਾ ਚਾਹੁੰਦੇ। ਕੀਰਤਨ ਦੇ ਵਿੱਚ ਵਾਹਿਗੁਰੂ ਨਹੀਂ ਕਹਿਣਾ। ਉਹਨਾਂ ਨੇ ਇਹ ਗੱਲ ਕੀਤੀ ਹੈ ਕਿ ਜਿਹੜੀ ਅਸੀਂ ਪੰਕਤੀਆਂ ਦੇ ਅੰਦਰ ਇੱਕ ਪੰਕਤੀ ਚੱਲ ਰਹੀ ਹੈ, ਉਹਨੂੰ ਅਸੀਂ ਰੋਕ ਕੇ ਉਹਦੇ ਵਿੱਚ ਅਸੀਂ ਵਾਹਿਗੁਰੂ ਵਾਹਿਗੁਰੂ ਜਿਹੜਾ ਸਿਮਰਨ ਹੈਗਾ ਉਹ ਜਾਪ ਕਰਦੇ ਹਾਂ, ਉਹ ਕਰਨਾ ਗਲਤ ਹੈ। ਅਤੇ ਇਹ ਜਿਹੜਾ ਵਾਜਬ ਤੌਰ ਦੇ ਉੱਤੇ ਜੇ ਅਸੀਂ ਸਿਧਾਂਤਕ ਤੌਰ ਦੇ ਉੱਤੇ ਕੀਰਤਨ ਦੇ ਲੈਵਲ 'ਤੇ ਦੇਖੀਏ ਤਾਂ ਉਹ ਪੁਰਾਤਨ ਕੀਰਤਨ ਤੋਂ ਲੈ ਕੇ ਹੁਣ ਤੱਕ ਜਿਹੜੇ ਸਤਿਗੁਰੂ ਜੀ ਦੀ ਪਾਵਨ ਸ਼ੈਲੀ ਨੂੰ ਸਾਂਭ ਰਹੇ ਆ, ਉਹਨਾਂ ਲੋਕਾਂ ਨੂੰ ਅਸੀਂ ਪੁੱਛ ਕੇ ਦੇਖ ਲਈਏ, ਅਸੀਂ ਉਹਨਾਂ ਨਾਲ ਬੈਠਕ ਕਰ ਲਈਏ, ਤਾਂ ਇਹ ਚੀਜ਼ ਜਿਹੜੀ ਸਾਹਮਣੇ ਆਊਗੀ ਕਿ ਇਹ ਸਿਧਾਂਤਕ ਤੌਰ 'ਤੇ ਗੁਰਬਾਣੀ ਦੀ ਬੇਅਦਬੀ ਹੈ। ਕਿਉਂਕਿ ਸਤਿਗੁਰੂ ਜੇ ਹੁਣ ਮੰਨ ਲਓ ਅਸੀਂ ਕੱਲ੍ਹ ਨੂੰ ਦੱਖਣੀ ਓੰਕਾਰ ਦਾ ਕੀਰਤਨ ਕਰਨਾ ਹੈ ਅਤੇ ਉਹ ਸਾਹਮਣੇ ਲਿਖਿਆ ਹੁੰਦਾ ਓੰਕਾਰ ਬ੍ਰਹਮਾ ਉਤਪਤ, ਹੈ ਨਾ, ਅਤੇ ਓੰਕਾਰ ਕੀਆ ਜਿਨ ਚਿੱਤ, ਓੰਕਾਰ ਸੈਲ ਜੁਗ ਭਏ, ਓੰਕਾਰ ਬੇਦ ਨਿਰਮੈ, ਓੰਕਾਰ ਸ਼ਬਦ ਉਧਰੇ, ਓੰਕਾਰ ਗੁਰਮੁਖ ਤਰੇ, ਹਨ। ਉਹਦੇ ਵਿੱਚ ਸਤਿਗੁਰੂ ਓੰਕਾਰ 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 ਵਾਰ-ਵਾਰ ਸਤਿਗੁਰੂ ਜੀ ਉੱਥੇ ਕਹਿ ਰਹੇ ਆ। ਹੁਣ ਜੇ ਅਸੀਂ ਉਹਨੂੰ ਰੋਕ ਕੇ ਉਸ ਪੰਕਤੀ ਨੂੰ ਓੰਕਾਰ ਬ੍ਰਹਮਾ ਉਤਪਤ ਅਤੇ ਉੱਥੇ ਅਸੀਂ ਸੰਪਟ ਲਾ ਦਈਏ ਇੱਕ ਓੰਕਾਰ ਇੱਕ ਓੰਕਾਰ, ਤਾਂ ਉਹ ਤਾਂ ਫਿਰ ਸਤਿਗੁਰੂ ਲਿਖ ਹੀ ਗਏ ਨੇ, ਸਾਨੂੰ ਸਾਡਾ ਸੰਪਟ ਲਾਉਣ ਦਾ ਕੋਈ ਮਤਲਬ ਹੀ ਨਹੀਂ ਬਣਦਾ ਉੱਥੇ। ਹੁਣ ਕਈਆਂ ਥਾਵਾਂ 'ਤੇ ਆਉਂਦਾ ਹੈ ਕਿ ਬਿਨਵੰਤ ਨਾਨਕ ਬਿਨ ਨਾਮ ਹਰ ਕੇ, ਹੈ ਨਾ, ਤਾਂ ਬਿਨਵੰਤ ਨਾਨਕ ਬਿਨ ਨਾਮ ਹਰ ਕੇ, ਜਿਹਦੇ ਨਾਮ ਲਫ਼ਜ਼ ਆ ਗਿਆ ਅਤੇ ਉੱਥੇ ਅਸੀਂ ਵਾਹਿਗੁਰੂ ਦੇ ਜਿਹੜਾ ਅਗਲੇ ਪਾਸੇ ਗੁਰੂ ਸਾਹਿਬ ਕਹਿਣਾ ਚਾਹੁੰਦੇ ਆ ਉੱਥੇ ਸਟਾਪ ਲਾਤਾ ਸੀ। ਸੋ ਇਸ ਕਰਕੇ ਜਿਹੜੀ ਇਹ ਚੀਜ਼ ਹੈਗੀ ਆ ਇਹਨੂੰ ਸਿਧਾਂਤਕ ਤੌਰ 'ਤੇ ਗਲਤੀ ਮੰਨਿਆ ਜਾਂਦਾ ਹੈ। ਇਸ ਕਰਕੇ ਉਹਨਾਂ ਨੇ ਬੇਨਤੀ ਕੀਤੀ ਆ ਕਿ ਕੀਰਤਨ ਦੇ ਆਰੰਭ ਤੋਂ ਪਹਿਲਾਂ ਤੁਸੀਂ ਵਾਹਿਗੁਰੂ ਦਾ ਸਿਮਰਨ ਕਰੋ ਬਹੁਤ ਪਿਆਰ ਨਾਲ। ਹਰ ਕਾ ਬਿਲੋਵਨਾ ਬਿਲੋਵ ਮੇਰੇ ਭਾਈ, ਸਹਿਜ ਬਿਲੋਵ ਜੈਸੇ ਤਤ ਨਾ ਜਾਈ।
ਅਤੇ ਦੂਸਰੀ ਕਿ ਜਦੋਂ ਤੁਸੀਂ ਸਮਾਪਤੀ ਕਰਨੀ ਹੈ ਕੀਰਤਨ ਦੀ, ਉਦੋਂ ਤੁਸੀਂ ਵਾਹਿਗੁਰੂ ਦਾ ਸਿਮਰਨ ਕਰ ਲਓ। ਪਰ ਸ਼ਬਦ ਦੇ ਚੱਲਦਿਆਂ ਦੇ ਦਰਮਿਆਨ ਮੈਂ ਜਿਹੜੀ ਤੁਸੀਂ ਦੋਧਰਾ ਟਕਸਾਲ ਦੀ ਗੱਲ ਕੀਤੀ ਹੈ, ਉਹਨਾਂ ਦੇ ਜਪ ਤਪ ਸਮਾਗਮ ਜਿਹੜੇ ਕਰਦੀ ਹੈ ਸੰਗਤ, ਮੈਂ ਉਹਨਾਂ ਦੇ ਜਾਣਕਾਰ ਜਿਹੜੇ ਹੈਗੇ ਆ, ਉਹਨਾਂ ਦੇ ਜਿਹੜੇ ਔਰਗਨਾਈਜ਼ਰ ਹੈਗੇ ਆ ਯੂ ਐਸ ਏ ਦੇ ਵਿੱਚ, ਤਾਂ ਉਹ ਸਾਡੇ ਸਾਡਾ ਕੀਰਤਨ ਸਾਹਮਣੇ ਬੈਠ ਕੇ ਸੁਣਦੇ ਰਹੇ ਆ, ਵੀਰ ਅਮਰਪਾਲ ਸਿੰਘ ਜੀ ਹੋਣੀ। ਤਾਂ ਉਹ ਮੈਨੂੰ ਉਹਨਾਂ ਨੇ ਕਈ ਵਾਰੀ ਕਿਹਾ, ਕਹਿੰਦੇ ਕਿ ਮੈਂ ਕਈ ਵਾਰੀ ਇੱਕ ਦੋ ਵਾਰੀ ਸੰਗਤ ਦੇ ਕਹਿਣ 'ਤੇ ਅਸੀਂ ਇੱਦਾਂ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਉਹਨਾਂ ਨੇ ਮੈਨੂੰ ਬਕਾਇਦਾ ਉਹਨਾਂ ਨੇ ਰੋਕਿਆ ਕਿ ਗੁਰਬਾਣੀ ਦੇ ਸ਼ਬਦ ਨੂੰ ਤੁਸੀਂ ਇਸ ਤਰ੍ਹਾਂ ਪੇਸ਼ ਨਹੀਂ ਕਰ ਸਕਦੇ। ਗੁਰਬਾਣੀ ਇੱਕ ਕੰਟੀਨਿਊ ਵਿਸ਼ਾ ਆ, ਇੱਕ ਸ਼ਬਦ ਦੇ ਅੰਦਰ ਇੱਕ ਸਬਜੈਕਟ ਇੱਕ ਕੰਟੀਨਿਊ ਚੱਲ ਰਿਹਾ, ਉਹਨੂੰ ਤੁਸੀਂ ਸਟਾਪ ਨਹੀਂ ਕਰ ਸਕਦੇ, ਜਾਂ ਤਾਂ ਪਹਿਲਾਂ ਸਿਮਰਨ ਕਰੋ ਜਾਂ ਬਾਅਦ 'ਚ ਕਰੋ। ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਮੈਂ ਵੀ ਇਹਦੇ ਨਾਲ ਸਹਿਮਤ ਨਹੀਂ, ਪਰ ਵਾਰ-ਵਾਰ ਵਾਰ-ਵਾਰ ਸਟੇਜ ਦੇ ਉੱਤੇ ਸੰਗਤ ਵਾਰ-ਵਾਰ ਦਬਾਅ ਪਾ ਰਹੀ ਹੈ ਜੀ ਤੁਸੀਂ ਸਿਮਰਨ ਨਹੀਂ ਕਰਾਉਂਦੇ, ਤੁਸੀਂ ਸਿਮਰਨ ਦੇ ਖਿਲਾਫ ਆ। ਤੇ ਮੈਂ ਕਿਹਾ ਅਸੀਂ ਅੱਜ ਕਰਤਾ ਤੇ ਅੱਜ ਤੁਸੀਂ ਟੋਕਤਾ। ਮੈਂ ਉਹਨਾਂ ਦਾ ਰੈਫਰੈਂਸ ਫਿਰ ਉਸੇ ਸਟੇਜ ਦੇ ਉੱਤੇ ਅਗਲੇ ਦਿਨ ਅਗਲੇ ਸੰਡੇ ਮੈਂ ਉੱਥੇ ਦਿੱਤਾ। ਸੋ ਸਾਡੀ ਸ਼ਾਂਤੀ ਦਾ ਕਾਰਨ ਜਿਹੜਾ ਹੈਗਾ ਸਿਮਰਨ ਆ। ਅਸੀਂ ਸ਼ਾਂਤ ਹੁੰਦੇ ਹਾਂ ਦਿਮਾਗੀ ਤੌਰ 'ਤੇ। ਰਹਿਤ ਮਰਿਆਦਾ ਦੇ ਵਿੱਚ ਵੀ ਲਿਖਿਆ ਕਿ ਨਿਤਨੇਮ ਤੋਂ ਪਹਿਲਾਂ ਤੁਸੀਂ ਅਕਾਲ ਪੁਰਖ ਦੇ ਸਿਮਰਨ ਦੇ ਵਿੱਚ ਜੁੜਨਾ, ਤਾਂ ਕਿ ਤੁਹਾਡਾ ਦਿਮਾਗ ਜਿਹੜਾ ਹੈਗਾ ਉਹ ਇੱਕ ਵਾਰੀ ਸ਼ਾਂਤ ਹੋ ਜਾਏ। ਸ਼ਾਂਤ ਦਿਮਾਗ ਦੇ ਅੰਦਰ ਜਦੋਂ ਤੁਸੀਂ ਗੁਰਬਾਣੀ ਦੀ ਕੋਈ ਵੀ ਪੰਕਤੀ ਬੋਲੋਗੇ ਤਾਂ ਉਹ ਇੱਕਦਮ ਡਰਿਲ ਕਰੇਗੀ, ਉਹ ਗੱਲ ਸਮਝ ਆਏਗੀ ਉਸ ਬੰਦੇ ਨੂੰ, ਗ੍ਰਹਿਣ ਹੋਏਗੀ। ਫਿਰ ਇਸ ਤਰ੍ਹਾਂ ਕਰਨ ਨਾਲ ਕੰਟੀਨਿਊ ਹੌਲੀ ਹੌਲੀ ਉਹਦੇ ਅੰਦਰ ਗੁਰਬਾਣੀ ਦੇ ਸਿਧਾਂਤ ਜਾਣੇ ਸ਼ੁਰੂ ਹੋਣਗੇ। ਸੰਸਾਰ 'ਚ ਜੋ ਕੂੜ ਵਾਪਰ ਰਿਹਾ, ਉਹ ਕੂੜ ਦੇ ਪਸਾਰੇ ਨੂੰ ਉਹ ਸਪਸ਼ਟ ਤੌਰ 'ਤੇ ਜਾਣਨਾ ਸ਼ੁਰੂ ਕਰੂਗਾ ਜਦ ਉਹ ਸਿਮਰਨ ਤੋਂ ਬਾਅਦ ਕੋਈ ਵੀ ਗੁਰਬਾਣੀ ਦੀ ਦਾ ਜਾਪ ਕਰਦਾ। ਦੂਸਰੀ ਗੱਲ, ਤੁਸੀਂ ਜਦੋਂ ਵੀ ਕੋਈ ਗੱਲ ਹੁੰਦੀ ਹੈ ਤੁਸੀਂ ਮਿਸ਼ਨਰੀ ਕਾਲਜ ਵਾਲਿਆਂ ਦੇ ਮਗਰ ਪੈ ਜਾਂਦੇ ਹੋ। ਉਹਨਾਂ ਨੇ ਤੇ ਐਸਾ ਐਸੀ ਕੋਈ ਐਸੀ ਕੋਈ ਗੱਲ ਨਹੀਂ ਹੈ ਕਿ ਉੱਥੇ ਨਿਤਨੇਮ ਨਹੀਂ ਹੁੰਦਾ। ਵਾਰ-ਵਾਰ ਤੁਸੀਂ ਉਹਨਾਂ ਦੀਆਂ ਵੈਬਸਾਈਟਸ 'ਤੇ ਜਾ ਕੇ ਚੈੱਕ ਕਰ ਲਓ ਕਿ ਉਹ ਤਾਂ ਜਿੱਦਾਂ ਦਾ ਤੁਸੀਂ ਨਿਤਨੇਮ ਕਹਿੰਦੇ ਹੋ ਉੱਦਾਂ ਦਾ ਨਿਤਨੇਮ ਕਰਦੇ ਆ ਉਹ। ਅਤੇ ਜੇ ਨਿਤਨੇਮ ਕਰਨ ਨਾਲ ਹੀ ਅਸਲੀ ਗੁਰਸਿੱਖ ਹੈ, ਅਤੇ ਜੇ ਕਿਸੇ ਕਪਟੀ ਬੰਦੇ ਨੇ ਨਿਤਨੇਮ ਕਰਕੇ ਅਤੇ ਇਹ ਦਾਅਵਾ ਕਰਤਾ ਕਿ ਮੈਂ ਰੋਜ਼ ਨਿਤਨੇਮ ਕਰਦਾ, ਮੇਰੀ ਗੱਲ ਸੁਣੋ, ਤਾਂ ਫਿਰ ਕੀ ਕਰੋਗੇ ਤੁਸੀਂ? ਮਸਲਾ ਤਾਂ ਸਿਧਾਂਤ ਦਾ ਹੈ ਨਾ। ਨਿਤਨੇਮ ਨਿੱਜੀ ਅਗਲੇ ਦੀ ਉਹ ਹੈਗੀ ਆ ਕਿ ਕੌਣ ਕਿੰਨਾ ਨਿਤਨੇਮ ਕਰਦਾ। ਹੁਣ ਮੈਂ ਤੁਹਾਨੂੰ ਕਿਵੇਂ ਕੀ ਦੱਸਾਂ ਕਿ ਮੈਂ ਕਿੰਨਾ ਨਿਤਨੇਮ ਕਰਦਾ, ਅਤੇ ਮੇਰਾ ਦੱਸਣ ਦਾ ਕਾਰਨ ਵੀ ਕੀ ਹੈ, ਮੈਂ ਕਿਉਂ ਦੱਸਾਂ ਤੁਹਾਨੂੰ? ਕਿਉਂਕਿ ਮੇਰਾ ਗੁਰੂ ਪ੍ਰਤੀ ਆਪਣੇ ਪ੍ਰਤੀ ਇੱਕ ਵਿਸ਼ਵਾਸ ਹੈ, ਮੇਰੀ ਸ਼ਰਧਾ ਆ, ਮੇਰੀ ਇੱਕ ਮੁਹੱਬਤ ਹੈ ਸਤਿਗੁਰੂ ਨਾਲ। ਹੋ ਸਕਦਾ ਮੈਂ ਗੁਰਬਾਣੀ ਦਾ ਸਹਿਜ ਪਾਠ ਕਰਦਾ ਹੋ ਸਕਦਾ ਮੈਂ ਪੰਜ ਬਾਣੀਆਂ ਕਰਦਾ ਹੋ ਸਕਦਾ ਮੈਂ ਪੰਦਰਾਂ ਕਰਦਾ ਹੋਵਾਂ, ਠੀਕ ਹੈ ਜੀ, ਹੋ ਸਕਦਾ ਮੈਂ ਦੋ ਹੀ ਕਰਦਾ ਹੋਵਾਂ, ਹੋ ਸਕਦਾ ਮੈਂ ਕੋਈ ਵੀ ਨਾ ਕਰਦਾ ਹੋਵਾਂ।
ਠੀਕ ਹੈ ਜੀ। ਅਤੇ ਹੋ ਸਕਦਾ ਮੈਂ ਜਿੰਨੀ ਮੈਂ ਬਾਣੀ ਪੜ੍ਹਦਾ ਉਨੀ ਤੁਸੀਂ ਸਾਰੀ ਜ਼ਿੰਦਗੀ ਨਾ ਪੜ੍ਹੀ ਹੋਵੇ। ਇਹ ਇਹ ਕੋਈ ਪੈਮਾਨਾ ਨਹੀਂ ਹੈਗਾ। ਇਹ ਤਾਂ ਬਿਲਕੁਲ ਗਲਤ ਲੌਜਿਕ ਹੈ ਕਿ ਉਹ ਨਿਤਨੇਮ ਨਹੀਂ ਕਰਦੇ ਅਤੇ ਇਸ ਕਰਕੇ ਅਸੀਂ ਉਹਨਾਂ ਦੀ ਗੱਲ ਨਹੀਂ ਸੁਣਨੀ। ਸੋ ਦੂਸਰੀ ਚੀਜ਼ ਤੁਸੀਂ ਗੱਲ ਕੀਤੀ ਹੈ ਕਿ ਤੰਤੀ ਸਾਜ਼ਾਂ ਦੀ ਜਿਹੜੀ ਪਰੰਪਰਾ ਬਾਰੇ, ਉਸ ਬਾਰੇ ਮੈਂ ਤੁਹਾਨੂੰ ਯਾਦ ਦਿਵਾ ਦਿੰਦਾ ਕਿ ਉੱਥੇ ਇੱਕ ਫੈਸਲਾ ਆਇਆ ਸੀ ਅਕਾਲ ਤਖਤ ਸਾਹਿਬ ਦਾ ਕਿ ਅਸੀਂ ਪੁਰਾਣੀ ਰਵਾਇਤ ਨੂੰ ਰਿਵਾਈਵ ਕਰਨਾ ਚਾਹੁੰਦੇ ਹਾਂ ਇਨ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ। ਤਾਂ ਉੱਥੇ ਤੁਹਾਡਾ ਕੋਈ ਵੀ ਬਿਆਨ ਨਹੀਂ ਆਇਆ ਕਿ ਬਿਲਕੁਲ ਸਹੀ ਕੀਤਾ ਅਕਾਲ ਤਖਤ ਸਾਹਿਬ ਨੇ, ਪੁਰਾਤਨ ਮਰਿਆਦਾ ਜਿਹੜੀ ਆ ਉਹ ਦਰਬਾਰ ਸਾਹਿਬ ਦੇ ਅੰਦਰ ਲਾਗੂ ਹੋਣੀ ਚਾਹੀਦੀ ਹੈ। ਉੱਥੇ ਜਿੰਨੇ ਹਾਰਮੋਨੀਅਮ ਨਾਲ ਕੀਰਤਨ ਕਰਨ ਵਾਲੇ, ਮੈਂ ਮਾਫੀ ਮੰਗ ਕੇ ਕਹਿੰਦਾ, ਮੇਰਾ ਕਿਸੇ ਨਾਲ ਵਿਰੋਧ ਨਹੀਂ ਆ, ਅਤੇ ਉਹਨਾਂ ਦਿਨਾਂ ਦੇ ਵਿੱਚ ਮੀਡੀਆ ਚੈੱਕ ਕਰ ਲਓ, ਮੇਰਾ ਇੱਕ ਵੀ ਬਿਆਨ ਨਹੀਂ ਆਇਆ ਸੀ ਕਿਸੇ ਵੀ ਕੀਰਤਨੀਏ ਦੇ ਖਿਲਾਫ ਜਾਂ ਹੱਕ ਦੇ ਵਿੱਚ। ਪਰ ਅੱਜ ਮੈਨੂੰ ਬੋਲਣਾ ਪਿਆ ਕਿਉਂਕਿ ਅੱਜ ਤੁਸੀਂ ਬੋਲੇ ਆ ਅਤੇ ਮੈਂ ਵੀ ਬੋਲਿਆ। ਤੁਸੀਂ ਕਿਹਾ ਕਿ ਹਾਰਮੋਨੀਅਮ ਦਾ, ਹਾਰਮੋਨੀਅਮ ਦੇ ਉੱਤੇ ਤੁਹਾਡੀ ਕੋਈ ਵੀ ਮੈਨੂੰ ਕਿਤੇ ਡਿਬੇਟ ਜਾਂ ਕੋਈ ਕਮੈਂਟ ਨਜ਼ਰ ਨਹੀਂ ਆਇਆ। ਈਵਨ ਕਿ ਹਾਰਮੋਨੀਅਮ ਵਾਲੇ ਸਿੰਘਾਂ ਨੇ ਜਿਹੜੇ ਕੀਰਤਨ ਕਰਦੇ ਆ, ਉਹਨਾਂ ਨੇ, ਮੈਂ ਕਮੈਂਟ ਪੜ੍ਹਦਾ ਹੁੰਦਾ ਸੀ ਸੋਸ਼ਲ ਮੀਡੀਆ 'ਤੇ, ਇਹ ਰਬਾਬ ਵੀ ਅਫਗਾਨ ਤੋਂ ਆਈ ਹੈ, ਇਹ ਕਿਹੜਾ ਤੁਹਾਡਾ ਸਾਜ਼ ਹੈਗਾ। ਮਤਲਬ ਬਿਨਾਂ ਜਾਣਕਾਰੀ ਤੋਂ ਸਿੱਧੇ ਐਲੀਗੇਸ਼ਨ ਗੁਰੂ ਸਾਹਿਬਾਨਾਂ ਦੇ ਉੱਤੇ ਲਾਏ। ਰਬਾਬ ਗੁਰੂ ਨਾਨਕ ਸਾਹਿਬ ਜੀ ਨੇ ਭਰੋਆਣੇ ਤੋਂ, ਭਾਈ ਫਰੰਦੇ ਤੋਂ ਬਣਾਈ, ਇਸ ਗੱਲ ਦਾ ਵੀ ਨਹੀਂ ਪਤਾ ਕੀਰਤਨੀਆਂ ਨੂੰ, ਅਤੇ ਉਹ ਸਿੱਧਾ ਐਲੀਗੇਸ਼ਨ ਲਾਉਂਦੇ ਰਹੇ ਰਬਾਬ ਤਾਂ ਅਫਗਾਨਾਂ ਦਾ ਸਾਜ਼ ਹੈ। ਅਫਗਾਨਾਂ ਦਾ ਸਾਜ਼ ਸਤਿਗੁਰੂ ਨੇ ਕੀਰਤਨ 'ਚ ਪ੍ਰਵਾਨ ਹੀ ਨਹੀਂ ਕੀਤਾ। ਅਫਗਾਨੀ ਰਬਾਬ ਤਾਂ ਵੱਜੀ ਨਹੀਂ ਕੀਰਤਨ ਦੇ ਵਿੱਚ। ਰਬਾਬ ਤਾਂ ਤੁਸੀਂ ਭਾਈ ਬਲਦੀਪ ਸਿੰਘ ਜੀ ਹੁਣਾਂ ਨੂੰ ਪੁੱਛੋ ਕਾਲ ਕਰਕੇ, ਉਹਨਾਂ ਨੇ ਆਪਣੇ ਹੱਥਾਂ ਨਾਲ ਗੁਰੂ ਨਾਨਕ ਗੁਰੂ ਅਰਜਨ ਸਾਹਿਬ ਜੀ ਦੀ ਰਬਾਬ ਦੀ ਰੈਪਲੀਕਾ ਆਪਣੇ ਹੱਥਾਂ ਨਾਲ ਤਿਆਰ ਕੀਤੀ ਹੈ। ਪੁੱਛੋ ਉਹਨਾਂ ਨੂੰ ਰਬਾਬ ਦਾ ਡਿਜ਼ਾਈਨ ਕੀ ਹੈ, ਗੁਰੂ ਘਰ ਦੀ ਰਬਾਬ ਦਾ ਡਿਜ਼ਾਈਨ। ਭਾਈ ਬਲਦੀਪ ਸਿੰਘ ਜੀ, ਪ੍ਰੋਫੈਸਰ ਸੁਰਿੰਦਰ ਸਿੰਘ ਰਾਜ ਅਕੈਡਮੀ ਯੂਕੇ ਵਾਲੇ, ਉਹ ਸਾਰੇ ਜਿੰਨੇ ਵੀ ਕੀਰਤਨੀਏ ਹੈਗੇ ਆ, ਤੰਤੀ ਸਾਜ਼ਾਂ ਨਾਲ ਕੀਰਤਨ ਕਰਦੇ, ਉਹ ਇਸ ਗੱਲ 'ਤੇ ਵੱਡੇ ਤੌਰ 'ਤੇ ਹੱਕ ਦੇ ਵਿੱਚ ਆ ਕਿ ਰਬਾਬ ਕਿਹੜੀ ਹੈਗੀ ਆ। ਪਰ ਰਾਗੀਆਂ ਨੇ ਉਹਨਾਂ ਦਿਨਾਂ ਦੇ ਵਿੱਚ ਤੰਤੀ ਸਾਜ਼ਾਂ ਵਾਲਿਆਂ ਨੂੰ ਝੂਠਾ ਕਰਨ ਦੇ ਕਰਕੇ ਉਹਨਾਂ ਨੇ ਰਬਾਬ ਨੂੰ ਅਫਗਾਨੀ ਸਾਜ਼ ਕਹਿ ਤਾ ਜੀ, ਇਹ ਜੇ ਵਾਜਾ ਜਰਮਨ ਤੋਂ ਆਇਆ ਤੇ ਰਬਾਬ ਵੀ ਅਫਗਾਨ ਤੋਂ ਆਈ। ਮਤਲਬ ਕਿ ਸਿੱਧਾ ਗੁਰੂ ਨਾਨਕ ਸਾਹਿਬ ਦੇ ਸਵਾਲ ਚੱਕਿਆ, ਪਰ ਕੋਈ ਨਹੀਂ ਬੋਲਿਆ, ਮੈਂ ਵੀ ਨਹੀਂ ਬੋਲਿਆ ਉਦੋਂ, ਕੁਛ ਨਹੀਂ ਕਿਹਾ। ਫਿਰ ਉਸ ਤੋਂ ਬਾਅਦ ਸਰੰਦਾ ਗੁਰੂ ਅਰਜਨ ਸਾਹਿਬ ਨੇ ਬਣਾਇਆ। ਹੁਣ ਸਰੰਦਾ ਕਿੱਥੋਂ ਕਹਿਣਗੇ ਰਾਗੀ ਕਿੱਥੋਂ ਆਇਆ? ਤਾਊਸ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਇਜਾਦ ਕੀਤਾ, ਉਹ ਕਿੱਥੋਂ ਕਹੋਗੇ ਕਿੱਥੋਂ ਆਇਆ ਉਹ? ਤੋ ਬੜੇ ਸਵਾਲ ਸਨ ਉਸ ਵੇਲੇ, ਮੈਂ ਨਹੀਂ ਬੋਲਿਆ।
ਤੋ ਅੱਜ ਤੱਕ ਕਿੰਨੇ, ਮੈਨੂੰ ਲੱਗਦਾ ਦੋ ਸਾਲ ਤਾਂ ਹੋ ਚੱਲੇ ਆ ਉਸ ਆਦੇਸ਼ ਨੂੰ ਕਿ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ ਕਮੇਟੀ ਨੂੰ ਆਦੇਸ਼ ਹੈ ਕਿ ਤੰਤੀ ਸਾਜ਼ ਸ਼ੁਰੂ ਕਰੋ ਦਰਬਾਰ ਸਾਹਿਬ ਦੇ ਅੰਦਰ, ਤੇ ਅਜੇ ਤੱਕ ਤੰਤੀ ਸਾਜ਼ਾਂ ਵਾਲਿਆਂ ਨੂੰ ਚੌਖਟ ਨਹੀਂ ਲੰਘਣ ਦਿੱਤਾ ਗਿਆ ਦਰਬਾਰ ਸਾਹਿਬ ਦੀ। ਉਹਦਾ ਕਾਰਨ ਦੱਸ ਦਿਓ ਤੁਸੀਂ ਕਿ ਮਤਲਬ ਉਹ ਫੈਸਲੇ ਨੂੰ ਅਸੀਂ ਕਿੰਨਾ ਕੁ ਸਵਾਗਤ ਕੀਤਾ। ਉਹ ਤਾਂ ਸਹੀ ਫੈਸਲਾ ਸੀ, ਉਹ ਤਾਂ ਕਿਸੇ ਕੀਰਤਨੀਏ ਦੇ ਖਿਲਾਫ ਜਾਂ ਕਿਸੇ ਦੇ ਖਿਲਾਫ ਨਹੀਂ ਸੀ, ਉਹ ਤੇ ਕੌਮ ਦੀਆਂ ਬੇਸਿਕ ਜਿਹੜੀਆਂ ਚੀਜ਼ਾਂ ਸਨ ਜਿੱਥੋਂ ਸ਼ੁਰੂ ਹੁੰਦੀਆਂ ਸੀ ਉੱਥੋਂ ਆਈਆਂ ਸਨ ਸਾਡੀਆਂ ਗੱਲਾਂ, ਉਹਨਾਂ ਨੂੰ ਵੀ ਅਸੀਂ ਪ੍ਰਵਾਨ ਨਹੀਂ ਕੀਤਾ। ਫਿਰ ਮੈਂ ਤੁਹਾਨੂੰ ਯਾਦ ਦਵਾ ਦਿੰਦਾ ਕਿ ਜਗਰਾਉਂ ਕੀਰਤਨ ਸਮਾਗਮ ਹੋਇਆ ਸੀ ਗੁਰੂ ਰਾਮਦਾਸ ਸਾਹਿਬ ਜੀ ਦੇ ਸ਼ਾਇਦ ਪ੍ਰਕਾਸ਼ ਪੁਰਬ ਦੇ, ਉੱਥੇ ਅਸੀਂ ਕੀਰਤਨ ਕੀਤਾ ਸੀ। ਤੁਹਾਡੇ ਤੋਂ ਪਹਿਲਾਂ ਤੁਸੀਂ ਸਾਡੇ ਸਾਹਮਣੇ ਬੈਠੇ ਸੀ, ਤਾਂ ਮੈਂ ਸਟੇਜ ਦੇ ਉੱਤੇ ਸੰਗਤ ਨੂੰ ਇਹ ਪੁੱਛਿਆ ਸੀ ਕਿ ਹੱਥ ਖੜ੍ਹਾ ਕਰਕੇ ਦੱਸੋ ਕਿ ਦਰ ਰਬਾਬ ਦੀ ਫੋਟੋ ਕਿਹੜੇ ਕਿਹੜੇ ਸੰਗਤ ਦੇ ਘਰੇ ਲੱਗੀ ਹੋਈ ਆ। ਮੇਬੀ ਮੈਨੂੰ ਲੱਗਦਾ ਤੁਹਾਡੇ ਘਰੇ ਨਹੀਂ ਲੱਗੀ ਹੋਊਗੀ, ਇਸ ਕਰਕੇ ਸ਼ਾਇਦ ਮੈਂ ਨਹੀਂ ਦੱਸ ਸਕਦਾ, ਅਤੇ ਇਸ ਕਰਕੇ ਤੁਸੀਂ ਉਹਦਾ ਗੁੱਸਾ ਕੀਤਾ ਹੋਊਗਾ। ਫਿਰ ਮੈਂ ਪੁੱਛਿਆ, ਇਹ ਗੱਲ ਕਹੀ ਸੀ ਕਿ ਜਿਹੜੇ ਫਿਲਮੀ ਤਰਜ਼ਾਂ ਦੇ ਉੱਤੇ ਸਤਿਗੁਰੂ ਜੀ ਦੀ ਬਾਣੀ ਗਾਇਨ ਕਰਦੇ ਆ, ਉਹ ਸਿੱਧਾ ਸਿੱਧਾ ਗੁਨਾਹਗਾਰ ਹਨ ਸਤਿਗੁਰੂ ਜੀ ਦੀ ਬਾਣੀ ਬਾਣੀ ਦੇ। ਸੋ ਇਸ ਕਰਕੇ ਜਦੋਂ ਅਸੀਂ ਕੀਰਤਨ ਕਰਕੇ ਉੱਠ ਕੇ ਸਟੇਜ ਤੋਂ ਥੱਲੇ ਗਏ ਤਾਂ ਅਸੀਂ ਸਾਨੂੰ ਲੰਗਰ ਛਕਣ ਵਾਸਤੇ ਸਿੰਘਾਂ ਨੇ ਉਹਦੇ ਨਾਲ ਹੀ ਘਰ ਸੀ ਗੁਰਦੁਆਰਾ ਸਾਹਿਬ ਦੇ ਗਲੀ ਦੇ ਵਿੱਚ, ਸਾਨੂੰ ਉੱਥੇ ਲੈ ਗਏ। ਤੁਸੀਂ ਕੀਰਤਨ ਸਟਾਰਟ ਕੀਤਾ, ਮੈਨੂੰ ਲੱਗਦਾ ਤੁਸੀਂ ਮੇ ਵੀ ਮੈਂ ਜੇ ਜ਼ਿਆਦਾ ਨਾ ਹੋਊਗਾ ਤਾਂ ਘੱਟੋ ਘੱਟ ਅੱਧਾ ਘੰਟਾ ਤੁਸੀਂ ਸਿਰਫ ਸਾਡੇ 'ਤੇ ਲਾਇਆ ਸੀ ਕੀਰਤਨ ਤੋਂ ਬਿਨਾਂ, ਕਿਉਂਕਿ ਤੁਹਾਨੂੰ ਗੁੱਸਾ ਬਹੁਤ ਛੇਤੀ ਆ ਜਾਂਦਾ, ਤੁਸੀਂ ਅਗਰੈਸਿਵ ਬਹੁਤ ਹੋ ਜਾਂਦੇ ਹੋ, ਕਿਉਂਕਿ ਸੰਗਤ ਤਾਂ ਦੇਖਦੀ ਹੈ ਕਿ ਕਈ ਵਾਰੀ ਸਟੇਜ ਦੇ ਉੱਤੇ ਤੁਸੀਂ ਬਹੁਤ ਜ਼ਿਆਦਾ ਅਗਰੈਸਿਵ ਹੋ ਜਾਂਦੇ ਆ। ਅਤੇ ਉਸ ਵੇਲੇ ਵੀ ਨੋਰਮਲ ਸੀ, ਤੁਹਾਡੇ ਸੁਭਾਅ ਦਾ ਹਿੱਸਾ ਸੀ, ਕੀਰਤਨੀਆ ਇੰਨਾ ਅਗਰੈਸਿਵ ਨਹੀਂ ਹੋਣਾ ਚਾਹੀਦਾ, ਪਰ ਤੁਸੀਂ ਹੁੰਦੇ ਆ। ਤੁਸੀਂ ਉੱਥੇ ਇਹ ਗੱਲ ਕਹੀ ਸੀ ਕਿ ਕੱਲ੍ਹ ਦੇ ਜੰਮੇ ਜਵਾਕ ਸਾਨੂੰ ਦੱਸਣਗੇ ਕੀਰਤਨ ਕੀ ਹੁੰਦਾ। ਮੇਬੀ ਜੇ ਤੁਹਾਨੂੰ ਇਸ ਗੱਲ ਦੀ ਗਵਾਹ ਸਾਰੀ ਸੰਗਤ ਹੈਗੀ ਹੈ ਜਗਰਾਉਂ ਦੀ, ਜੇ ਨਹੀਂ ਤਾਂ ਆਪਾਂ ਕੋਸ਼ਿਸ਼ ਕਰ ਸਕਦੇ ਹਾਂ ਉਹਦੀ ਕੋਈ ਰਿਕਾਰਡਿੰਗ ਜਿਹੜੀ ਲਾਈਵ ਜਾਂ ਕੋਈ ਉਹਨਾਂ ਨੇ ਸੇਵ ਕੀਤੀ ਹੋਊਗੀ ਤਾਂ ਮੈਂ ਕੋਸ਼ਿਸ਼ ਕਰਾਂਗਾ ਵੀ ਉਹ ਪ੍ਰਾਪਤ ਕਰਨ ਦੀ, ਅਤੇ ਮੈਂ ਤੁਹਾਨੂੰ ਸੈਂਡ ਵੀ ਕਰ ਦਾਂਗਾ ਵੀ ਆਹ ਤੁਸੀਂ ਕੀ ਬੋਲੇ ਸੀ ਉਦੋਂ। ਤੇ ਜੋ ਮੈਨੂੰ ਯਾਦ ਹੈ, ਕਿਉਂਕਿ ਕਾਫੀ ਦੋ ਢਾਈ ਸਾਲ ਪੁਰਾਣੀ ਗੱਲ ਹੈ, ਤਾਂ ਤੁਸੀਂ ਉੱਥੇ ਇਹ ਗੱਲ ਬੋਲੀ ਸੀ ਕੱਲ੍ਹ ਦੇ ਜੰਮੇ ਜਵਾਕ ਸਾਨੂੰ ਦੱਸਣਗੇ ਕਿ ਕੀਰਤਨ ਕਿਵੇਂ ਕਰੀਦਾ, ਅਸੀਂ ਤਾਂ ਗਾਣਿਆਂ ਦੀਆਂ ਧੁਨਾਂ ਦੇ ਉੱਤੇ ਕੀਰਤਨ ਸੁਣਾਇਆ ਸੰਗਤ ਨੂੰ, ਸਾਨੂੰ ਤਾਂ ਕਿਸੇ ਨੇ ਕਿਹਾ ਨਹੀਂ ਅੱਜ ਤੱਕ। ਤੋ ਇਹ ਚੀਜ਼ ਅਸੀਂ ਉਦੋਂ ਬਰਦਾਸ਼ਤ ਕਰੀ। ਅਸੀਂ ਵੀ ਦੀਵਾਨ ਦੇ ਵਿੱਚ ਆ ਕੇ ਮਾਈਕ ਫੜ ਸਕਦੇ ਸੀ ਉਸ ਵੇਲੇ, ਮੇਰੇ ਕੋਲ ਲੋਜਿਕ ਹੈਗੇ ਸਨ, ਮੈਂ ਦੇ ਸਕਦਾ ਸੀ, ਪਰ ਮੈਂ ਕਿਹਾ ਕਿ ਸੰਗਤ ਜਿਹੜੀ ਆ ਉਹ ਬਹੁਤ ਵੱਡੇ ਲੈਵਲ 'ਤੇ ਪਰੇਸ਼ਾਨ ਹੋਏਗੀ, ਹੁਣੇ ਅਸੀਂ ਕੀਰਤਨ ਕਰਕੇ ਆਏ ਹਾਂ, ਹੁਣੇ ਅਸੀਂ ਜੰਗ ਕਰ ਰਹੇ ਹਾਂ। ਉਸ ਤੋਂ ਬਾਅਦ ਕਿਸੇ ਭੱਦਰ ਪੁਰਸ਼ ਨੇ ਮੇਬੀ ਕਿਸੇ ਪੱਤਰਕਾਰ ਨੇ ਉਹ ਸਾਡੀ ਜਿਹੜੀ ਅਖਬਾਰ ਦੇ ਵਿੱਚ ਉਹ ਖਬਰ ਲਾ ਦਿੱਤੀ ਕਿ ਦੋ ਕੀਰਤਨੀਏ ਜਿਹੜੇ ਆ ਉਹ ਆਪਸ ਦੇ ਵਿੱਚ ਭਿੜ ਗਏ, ਜਦ ਕਿ ਅਸੀਂ ਭਿੜੇ ਨਹੀਂ ਸੀ। ਮੈਂ ਤਾਂ ਆਪਣੀ ਗੱਲ ਰੱਖੀ, ਤੁਸੀਂ ਉਹਨੂੰ ਗੱਲ ਨੂੰ ਪੁੱਠੇ ਪਾਸੇ ਲੈ ਗਏ, ਤਾਂ ਉਹ ਗੱਲ ਦਾ ਕੁਛ ਬਤੰਗੜ ਬਣ ਗਿਆ। ਉਹਨੇ ਖਬਰ ਲਾਈ, ਉਹ ਦੋ ਤਿੰਨ ਪੱਤਰਕਾਰ ਮੇਰੇ ਕੋਲ ਕੈਮਰਾ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਰਹੇ। ਮੈਂ ਉਹਨਾਂ ਨੂੰ ਮਨ੍ਹਾ ਕੀਤਾ ਕਿ ਮੈਂ ਕਿਤੇ ਵੀ ਮੀਡੀਆ 'ਤੇ ਨਹੀਂ ਜਾਣਾ, ਮੈਂ ਕਿਸੇ ਵੀ ਬਿਆਨ ਨਹੀਂ ਦੇਣੇ। ਮੈਂ ਉਹ ਸਤਿਕਾਰਯੋਗ ਹੈਗੇ ਆ ਭਾਈ ਮਨਪ੍ਰੀਤ ਸਿੰਘ ਜੀ, ਉਹਨਾਂ ਨੂੰ ਸੰਗਤ ਸੁਣਦੀ ਆ ਅਤੇ ਸਾਨੂੰ ਵੀ ਸੰਗਤ ਨੇ ਪਿਆਰ ਬਹੁਤ ਕੀਤਾ। ਅਸੀਂ ਕਨਫਲਿਕਟ ਨਹੀਂ ਕਰਨਾ ਅਤੇ ਅਸੀਂ ਤੁਹਾਡੀਆਂ ਵਿਊਵਰ ਦੇ ਜਿਹੜੇ ਵਿਊ ਆਉਂਦੇ ਨੇ ਤੁਹਾਨੂੰ, ਉਹਦੇ ਟੁਕੜਾਂ ਦੇ ਅਸੀਂ ਗਵਾਹ ਨਹੀਂ ਬਣਨਾ। ਤੋ ਮੈਂ ਮੀਡੀਆ ਤੋਂ ਵੈਸੇ ਵੀ ਮੈਂ ਦੂਰ ਰਹਿੰਦਾ ਕਿ ਅਸੀਂ ਉਹਨਾਂ ਦੇ ਜਿਹੜੇ ਸਾਡੇ ਪੰਥ ਦੇ ਜਿਹੜੇ ਮਸਲੇ ਹੈਗੇ ਆ ਉਹਨਾਂ ਨੂੰ ਅਸੀਂ ਅਸੀਂ ਟੁੱਕੜ ਨਾ ਦਈਏ ਤਾਂ ਕਿ ਉਹ ਉਹਨਾਂ ਦਾ ਖਿਲਾਰਾ ਪਾਉਣ, ਹੈ ਨਾ ਜੀ। ਤੋ ਇਹ ਅਸੀਂ ਇਸ ਗੱਲ 'ਤੇ ਤੁਸੀਂ ਅੰਦਾਜ਼ਾ ਲਾ ਲਓ। ਅਤੇ ਅੱਜ ਜੇ ਕਿਸੇ ਨੇ ਕੁਛ ਕਿਹਾ ਹੈ ਅਤੇ ਅੱਜ ਤੁਸੀਂ ਉਹਨੂੰ ਇਨਡਾਇਰੈਕਟਲੀ ਤੁਸੀਂ ਉਹਨਾਂ ਨੂੰ ਧਮਕਾ ਰਹੇ ਆ ਕਿ ਫਿਰ ਮੈਂ ਅਸੀਂ ਖੋਲ੍ਹਾਂਗੇ ਸਾਰਾ ਕੁਛ, ਇੱਦਾਂ ਕਰਾਂਗੇ। ਇੱਦਾਂ ਤਾਂ ਫਿਰ ਬਹੁਤ ਕੁਛ ਹੈਗਾ ਜੀ ਖੋਲ੍ਹਣ ਨੂੰ। ਤਾਂ ਤੁਸੀਂ ਖੋਲ੍ਹਣ ਇੱਕ ਪਾਸਿਓਂ ਤੁਸੀਂ ਖੋਲ੍ਹਣ ਲੱਗੋਗੇ, ਇੱਕ ਪਾਸੇ ਦੂਜੇ ਖੋਲ੍ਹਣ ਲੱਗਣਗੇ। ਖੋਲ੍ਹਦਿਆਂ ਖੋਲ੍ਹਦਿਆਂ ਮੈਂ ਮਹਿਸੂਸ ਕੀਤਾ ਆ ਕਿ ਅਸੀਂ ਲੀਰਾਂ ਹੋ ਗਏ ਜੇ ਭਾਈ ਸਾਹਿਬ, ਪਾੜ ਕੇ ਸਾਡਾ ਰਿਹਾ ਕੱਖ ਨਹੀਂ। ਮੈਂ ਮੈਂ ਕਹਿਣਾ ਨਹੀਂ ਸੀ ਚਾਹੁੰਦਾ, ਪਰ ਅੱਜ ਤੁਹਾਡੀ ਆਡੀਓ ਸੁਣ ਕੇ ਮੇਰਾ ਮਨ ਬੜਾ ਭਰਿਆ ਕਿ ਅਸੀਂ ਕੁਛ ਵੀ ਚੰਗਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜਾਂ ਕੁਛ ਵੀ ਸਾਜ਼ਿਸ਼ ਅਧੀਨ ਹੋ ਰਿਹਾ, ਮਤਲਬ ਸਾਡੀ ਹਾਲਤ ਬੜੀ ਮਾੜੀ ਹੋ ਗਈ ਜੇ। ਸਾਡੇ ਬੱਚੇ ਇੰਨੇ ਪਾਟ ਗਏ ਹੋਏ ਆ ਕਿ ਉਹ ਸਿੱਧੇ ਸਿੱਧੇ ਸਾਨੂੰ ਸਵਾਲ ਕਰਦੇ ਆ ਕਿ ਜਿਹੜੀ ਮਰਿਆਦਾ ਦੀ ਤੁਸੀਂ ਗੱਲ ਕਰਦੇ ਆ ਉਹ ਮੰਨੀਏ ਕਿ ਜਿਹਦੀ ਇੱਕ ਸੌ ਅਠਾਈ ਮਰਿਆਦਾਵਾਂ ਜਿਹੜੀਆਂ ਪੰਜਾਬ ਦੇ ਵਿੱਚ ਚੱਲ ਰਹੀਆਂ ਅਸੀਂ ਉਹ ਮੰਨੀਏ। ਕਿੰਨੇ ਧੜੇ ਹੋ ਗਿਆ। ਆਹ ਨਿਸ਼ਾਨ ਸਾਹਿਬ ਦੀ ਗੱਲ ਸੀ, ਇੱਕ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਆਇਆ ਸੀ, ਚੰਗਾ ਭਲਾ ਸਾਰਿਆਂ ਦੇ ਸਮਝ ਆ ਰਿਹਾ ਸੀ। ਤੁਸੀਂ ਦੇਖੋਗੇ ਸਾਡੇ ਨਾਮੀ ਕਹਾਉਣ ਵਾਲੇ ਬੰਦੇ ਜਿਹੜੇ ਨੇ ਉਹਨਾਂ ਨੇ ਕਿੱਦਾਂ ਚੀਕਾਂ ਮਾਰ ਮਾਰ ਕੇ ਕਿਹਾ ਜੀ ਨਹੀਂ ਜੀ ਅਸੀਂ ਤੇ ਭਗਵਾਂ ਹੀ ਚੜਾਵਾਂਗੇ, ਅਸੀਂ ਭਗਵਾਂ ਹੀ ਚੜਾਵਾਂਗੇ। ਉਹਨਾਂ ਨੂੰ ਤਕਲੀਫ ਹੋ ਗਈ। ਕੀ ਇਹਦੇ ਵਿੱਚ ਮਾੜੀ ਗੱਲ ਸੀ ਕਿ ਜੇ ਅਸੀਂ ਆਪਣਾ ਨੀਲਾ ਰੰਗ, ਸੁਰਮਈ ਕਲਰ ਜਿਹੜਾ ਨੀਲਾ ਹੈ ਉਹ ਚੜ੍ਹਾ ਦਈਏ ਜਾਂ ਅਸੀਂ ਬਸੰਤੀ ਸਰ੍ਹੋਂ ਫੁੱਲਾ ਕਲਰ ਚੜ੍ਹਾ ਦਈਏ, ਇਹਦੇ ਵਿੱਚ ਦਿੱਕਤ ਕੀ ਸੀ? ਪਰ ਤੁਸੀਂ ਦੇਖੋ ਵੀ ਉੱਥੇ ਵੀ ਕਿੰਨਾ ਰੌਲਾ ਪਿਆ। ਉਹਦਾ ਕਾਰਨ ਹੈ ਕਿਉਂਕਿ ਅਸੀਂ ਲੀਰਾਂ ਹੋ ਗਏ, ਸਾਡੀ ਖਿੱਦੋ ਖਿੱਲਰ ਚੁੱਕੀ ਹੈ। ਮੈਂ ਮੈਂ ਕਈ ਸੰਪਰਦਾਵਾਂ ਜਿਹੜੀਆਂ ਹੁਣ ਤੱਕ ਨਾਮੀ ਸੰਪਰਦਾਵਾਂ ਨੇ ਉਹਨਾਂ ਦੇ ਕਈ ਸਿੰਘਾਂ ਨਾਲ ਮੇਰਾ ਪ੍ਰੇਮ ਹੈ। ਅਸੀਂ ਤਾਂ ਅੱਜ ਤੱਕ ਗੁੱਥਮ ਗੁੱਥਾ ਨਹੀਂ ਹੋਏ ਔਰ ਸਾਡੀ ਅੱਜ ਤੱਕ ਬਹਿਸ ਨਹੀਂ ਹੋਈ। ਅਸੀਂ ਸਾਰੇ ਇਸ ਗੱਲ 'ਤੇ ਸਹਿਮਤ ਹਾਂ ਕਿ ਜੋ ਤੈਨੂੰ ਲੱਗਦਾ, ਕਿਉਂਕਿ ਮੇਨ ਕੰਮ ਹੈਗਾ ਜਿਹੜਾ ਉਹ ਹੈ ਇਸ਼ਕ, ਉਹ ਹੈ ਮੁਹੱਬਤ। ਜਿਹੜਾ ਜਿਹੜਾ ਗੁਰੂ ਨਾਲ ਜਿਸ ਤਰ੍ਹਾਂ ਦੀ ਮੁਹੱਬਤ ਕਰ ਰਿਹਾ ਉਹਦੀ ਮੁਹੱਬਤ ਨੂੰ ਸਾਨੂੰ ਪ੍ਰਵਾਨ ਕਰਨਾ ਪਊਗਾ। ਜਿੱਥੇ ਜਿੱਥੇ ਸਾਨੂੰ ਲੱਗਦਾ ਕਿ ਆਹ ਕਮੀਆਂ ਨੇ, ਉਹ ਕੋਈ ਭਰਾ ਜੇ ਤੁਹਾਨੂੰ ਦੱਸ ਰਿਹਾ ਹੈਗਾ ਕਿ ਤੁਹਾਡੇ 'ਚ ਕਮੀ ਆ, ਉਨੀ ਮੰਨ ਲਓ, ਉਨੀ ਮੰਨ ਕੇ ਉਹ ਤੋਂ ਅੱਗੇ ਚੱਲੋ।
ਇਹ ਜ਼ਰੂਰੀ ਨਹੀਂ ਹੁੰਦਾ ਕਿ ਸਾਰਿਆਂ ਨੇ ਤੁਹਾਡੇ ਨਾਲ ਸਹਿਮਤ ਹੋਣਾ। ਜੇ ਤੰਤੀ ਸਾਜ਼ ਦੀ ਗੱਲ ਕੀਤੀ ਹੈ ਤਾਂ ਗੁਰੂ ਨਾਨਕ ਸਾਹਿਬ ਦੀ ਰਬਾਬ ਆ, ਨਾ ਕਿ ਨਵਜੋਤ ਸਿੰਘ ਦੀ ਰਬਾਬ ਆ, ਨਾ ਭਾਈ ਬਲਦੀਪ ਸਿੰਘ ਦੀ ਰਬਾਬ ਆ, ਨਾ ਪ੍ਰੋਫੈਸਰ ਸੁਰਿੰਦਰ ਸਿੰਘ ਦੀ ਰਬਾਬ ਆ, ਨਾ ਕਿਸੇ ਪ੍ਰਿੰਸੀਪਲ ਸੁਖਵੰਤ ਸਿੰਘ ਦੀ ਰਬਾਬ ਆ। ਰਬਾਬ ਤਾਂ ਗੁਰੂ ਨਾਨਕ ਸਾਹਿਬ ਦੀ ਆ, ਅਸੀਂ ਤਾਂ ਉਹਨੂੰ ਇਸ਼ਕ ਕਰਨ ਵਾਲੇ ਹਾਂ। ਠੀਕ ਹੈ ਜੀ। ਸੋ ਅਖੀਰ 'ਤੇ ਮੈਂ ਇਹੀ ਇੱਕ ਤੁਹਾਨੂੰ ਗੱਲ ਕਹਿਣਾ ਚਾਹੁੰਦਾ ਕਿ ਗਿਆਨ ਸਿੰਘ ਜੀ ਹੈਗੇ ਆ ਨਾਮਧਾਰੀ, ਉਹ ਜੋੜੀ ਵਜਾਉਂਦੇ ਆ। ਉਹ ਉਹਨਾਂ ਨੇ ਜੂਨ ਦੇ ਵਿੱਚ ਸਾਡੇ ਕੋਲ ਕੈਂਪ 'ਤੇ ਆਏ ਸਨ। ਉਹਨਾਂ ਨੇ ਉੱਥੇ ਇੱਕ ਗੱਲ ਬੋਲੀ ਸੀ। ਉਹ ਕਹਿੰਦੇ ਕਿ ਅੱਜ ਜਿਹੜੇ ਲੋਕ ਹਾਰਮੋਨੀਅਮ ਦੀ ਗੱਲ ਅੱਜ ਅਕਾਲ ਤਖਤ ਸਾਹਿਬ ਨੇ ਕੀਤੀ ਹੈ, ਅਸੀਂ ਨਹੀਂ ਕੀਤੀ, ਜਥੇਦਾਰਾਂ ਨੇ ਕੀਤੀ ਹੈ। ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਪਹਿਲਾਂ ਪਤਾ ਨਹੀਂ ਦੋ ਸਾਲ ਪਹਿਲਾਂ ਦੇ ਅਸੀਂ ਸਾਜ਼ ਲੈ ਕੇ ਅਸੀਂ ਕੀਰਤਨ ਕਰ ਰਹੇ ਹਾਂ। ਤਾਂ ਉਹ ਤੋਂ ਬਾਅਦ ਦੋ ਸਾਲ, ਦੋ ਢਾਈ ਸਾਲ, ਤਿੰਨ ਸਾਲ ਬਾਅਦ ਹੁਕਮ ਆਉਂਦਾ ਆ ਕਿ ਇਹ ਆਦੇਸ਼ ਕਰਦੇ ਹਾਂ ਕਿ ਅਸੀਂ ਹਾਰਮੋਨੀਅਮ ਜਿਹੜਾ ਉਹਨੂੰ ਬਾਹਰ ਕੀਤਾ ਜਾਵੇ ਸ੍ਰੀ ਦਰਬਾਰ ਸਾਹਿਬ ਤੋਂ। ਤਾਂ ਅਸੀਂ ਤਾਂ ਨਹੀਂ ਕਿਹਾ ਜਥੇਦਾਰਾਂ ਨੂੰ ਕਿ ਇੱਦਾਂ ਕਹੋ, ਠੀਕ ਹੈ ਜੀ। ਤਾਂ ਅਸੀਂ ਤਾਂ ਆਪਣੇ ਹਿਸਾਬ ਨਾਲ ਇਸ਼ਕ ਕਰ ਰਹੇ ਹਾਂ, ਮੁਹੱਬਤ ਕਰ ਰਹੇ ਹਾਂ, ਆਪਣੇ ਹਿਸਾਬ ਨਾਲ ਚੱਲ ਰਹੇ ਹਾਂ। ਉਹਦੇ ਰਸਤੇ ਦੇ ਵਿੱਚ ਇੱਕ ਪੌੜੀ ਆਉਂਦੀ ਹੈ, ਹੈ ਨਾ, ਤਾਂ ਉਹ ਪੌੜੀ ਨੂੰ ਅਸੀਂ ਲੰਘ ਗਏ ਆਰਾਮ ਨਾਲ, ਕਿਉਂਕਿ ਉਹ ਪੌੜੀ ਸਾਡੇ ਅਨੁਕੂਲ ਸੀ। ਜਿਹਦੇ ਨਹੀਂ ਅਨੁਕੂਲ ਸੀ ਉਹ ਰੌਲਾ ਪਾ ਰਹੇ ਸਨ। ਉਹਨਾਂ ਨੇ ਗੁਰੂ ਸਾਹਿਬ ਦੇ ਸਾਜ਼ਾਂ ਨੂੰ ਮੰਦਾ ਚੰਗਾ ਬੋਲਿਆ, ਇਹ ਤੂਤੀਆਂ ਲੈ ਕੇ ਆ ਜਾਂਦੇ ਆ ਜੀ, ਇਹ ਜੀ ਤੂੰਬੀਆਂ ਵਾਲੇ ਆ ਗਏ ਜੀ, ਹੈ ਨਾ ਜੀ। ਉਦੋਂ ਵੀ ਸੋਸ਼ਲ ਮੀਡੀਆ 'ਤੇ ਬੜਾ ਕੁਛ ਬੋਲਿਆ, ਰਬਾਬ ਵਾਸਤੇ ਜਿਹੜੇ ਭੱਦੇ ਸ਼ਬਦ ਵਰਤੇ ਗਏ। ਸਤਿਕਾਰਯੋਗ ਸਾਡਾ ਇੰਸਟਰੂਮੈਂਟ ਹੈ, ਹੈ ਨਾ ਜੀ, ਇਹ ਤੂੰਬੀਆਂ ਵਜਾਉਂਦੇ ਨੇ ਸਟੇਜ 'ਤੇ, ਇੱਦਾਂ ਕਰਦੇ ਆ ਜੀ, ਇੱਦਾਂ ਕਰਦੇ ਆ ਨਾ। ਤੋ ਉਦੋਂ ਨਹੀਂ ਕੋਈ ਬੋਲਿਆ। ਤੇ ਗਿਆਨ ਸਿੰਘ ਜੀ ਉਹਨਾਂ ਨੇ ਇੱਕ ਗੱਲ ਕਹੀ ਸੀ, ਉਹ ਕਹਿੰਦੇ ਵੀ ਜਿੱਦਾਂ ਅੱਜ ਇਹ ਚੀਕਾਂ ਮਾਰ ਰਹੇ ਆ ਨਾ ਸੋਸ਼ਲ ਮੀਡੀਆ 'ਤੇ, ਰਾਗੀ ਆ ਗਏ ਨੇ, ਫਿਰ ਉਹ ਇੰਟਰਵਿਊਜ਼ ਕਰ ਰਹੇ ਨੇ ਚੈਨਲਸ ਦੇ ਨਾਲ, ਤੇ ਜਿੱਦਾਂ ਉਹ ਆਏ ਆ ਉੱਦਾਂ ਕਦੇ ਰਬਾਬੀਆਂ ਨੇ ਘਾਹ ਵੇਚ ਕੇ ਤੇ ਦਾਤਣਾ ਵੇਚ ਕੇ ਗੁਜ਼ਾਰਾ ਕੀਤਾ। ਉਦੋਂ ਰਬਾਬੀ ਨਹੀਂ ਦਿਸੇ ਕਿਸੇ ਨੂੰ ਕਿ ਅਸੀਂ ਉਹਨਾਂ ਨੂੰ ਚੱਕ ਕੇ ਬਾਹਰ ਮਾਰਿਆ, ਤੇ ਉਹ ਵਿਚਾਰੇ ਦਾਤਣਾ ਵੇਚ ਕੇ ਤੇ ਘਾਹ ਵੇਚ ਕੇ ਗੁਜ਼ਾਰਾ ਕਰਦੇ, ਠੀਕ ਹੈ ਜੀ। ਪਰ ਅੱਜ ਜੇ ਸਾਡੇ 'ਤੇ ਗੱਲ ਆ ਗਈ ਹੈ ਤਾਂ ਹੁਣ ਸਾਨੂੰ ਤਕਲੀਫ ਹੋ ਰਹੀ ਹੈ, ਤੇ ਉਹਨਾਂ ਦੀ ਤਕਲੀਫ ਕੌਣ ਜਾਣੂਗਾ, ਹੈ ਨਾ। ਕਿੱਡੀ ਸੋਹਣੀ ਗੱਲ ਉਹਨਾਂ ਨੇ ਕੀਤੀ, ਕਹਿੰਦੇ ਕਿ ਰਾਗ ਰਤਨ ਪਰਿਵਾਰ ਭਰੀਆਂ। ਭਾਈ ਬਲਦੀਪ ਸਿੰਘ ਜੀ ਕਹਿੰਦੇ ਸਨ ਕਿ ਇਹ ਸਾਰੇ ਪਰਿਵਾਰ ਸਨ, ਇਕੱਠੇ ਹੋ ਕੇ ਕੀਰਤਨ ਕਰਦੇ ਸੀ। ਕਹਿੰਦੇ ਜਦੋਂ ਤੁਸੀਂ ਰਾਗ ਕੱਢਤਾ ਅੰਦਰੋਂ, ਉਹ ਕਹਿੰਦੇ ਆਪਣਾ ਜਿਹੜੇ ਪਰਿਵਾਰ ਸਨ ਸਾਜ਼ਾਂ ਦਾ, ਉਹ ਵੀ ਲੈ ਕੇ ਬਾਹਰ ਆ ਗਏ। ਤਾਂ ਹੁਣ ਹੁਣ ਅਸੀਂ ਇਹਨੂੰ ਕਹਿੰਦੇ ਹਾਂ ਕਿ ਬੜੀ ਪੁਰਾਤਨ ਸ਼ੈਲੀ ਹੈ ਜੇ ਕੋਈ ਕੀਰਤਨ ਕਰਦਾ ਹੈਗਾ, ਜਦ ਕਿ ਸ਼ੈਲੀ ਸਾਡੀ ਪੁਰਾਤਨ ਨਹੀਂ, ਸਾਡੀ ਹੈ ਹੀ ਸਾਡੀ ਸ਼ੈਲੀ ਇਹ ਸੀ। ਤੋ ਇਸ ਕਰਕੇ ਥੋੜ੍ਹਾ ਜਿਹਾ ਮਤਲਬ ਇਹ ਜਿਹੜਾ ਥ੍ਰੈਟ ਹੈ ਨਾ ਜੀ, ਇਹਨੂੰ ਥ੍ਰੈਟ ਨਾ ਦਿਓ, ਪਿਆਰ ਨਾਲ ਬੇਨਤੀ ਕਰੋ, ਗੱਲ ਨੂੰ ਸਮਝੋ ਕਿ ਉਹਨਾਂ ਨੇ ਵਾਹਿਗੁਰੂ ਸਿਮਰਨ ਪਹਿਲਾਂ ਜਾਂ ਬਾਅਦ ਵਿੱਚ ਕਰਨ ਵਾਸਤੇ ਕਿਹਾ, ਪੰਕਤੀਆਂ ਦੀ ਤਰੋੜ ਮਰੋੜ ਕਰਨੀ ਜਾਇਜ਼ ਨਹੀਂ ਹੈ। ਅਤੇ ਇਹ ਤੁਸੀਂ ਕਿਤੇ ਵੀ ਬੈਠ ਜਾਓ, ਕਿਸੇ ਵੀ ਬੈਠਕ 'ਚ ਬੈਠ ਜਾਓ, ਤੁਸੀਂ ਵਿਦਵਾਨਾਂ ਨਾਲ ਬੈਠ ਜਾਓ, ਕੌਮ ਦਿਆਂ ਨਾਲ, ਉਹ ਤੁਹਾਨੂੰ ਇਹੀ ਜਵਾਬ ਦੇਣਗੇ। ਹੁਣ ਮੰਨ ਲਓ ਬਾਣੀ ਦੀ ਪੰਕਤੀ ਹੈ ਬਿਨ ਮਿਲਬੇ ਸ਼ਾਂਤ ਨਾ ਉਪਜੈ, ਹੈ ਨਾ, ਤਿਲ ਪਲ ਰਹਿ ਨਾ ਜਾਏ। ਹੁਣ ਇਹ ਇੱਕ ਸੰਪੂਰਨ ਸੁਨੇਹਾ ਆ। ਹੁਣ ਮੈਂ ਇੱਥੇ ਕਹੀ ਜਾਵਾਂ ਬਿਨ ਬਿਲਬੇ ਸ਼ਾਂਤ ਨਾ ਉਪਜੈ, ਤੇ ਹੁਣ ਇੱਥੇ ਮੈਂ ਸਿਮਰਨ ਸ਼ੁਰੂ ਕਰਦਾ, ਦਸ ਮਿੰਟ ਸਿਮਰਨ ਕਰਾ ਕੇ ਤੇ ਫਿਰ ਮੈਂ ਗੱਲ ਕਵਾਂ ਕਿ ਤਿਲ ਪਲ ਰਹਿ ਨਾ ਜਾਏ, ਹਨਾ, ਹਰ ਸਾਧੈ ਸਰਨਾਗਤੀ ਨਾਨਕ ਆਸ ਪੁਜਾਏ। ਜੇ ਮੈਂ ਇਹ ਗੱਲ ਸਿਮਰਨ ਦੇ ਵਿੱਚ ਕਵਾਂ, ਤੇ ਜੇ ਇਹੀ ਗੱਲ ਮੈਂ ਇਕੱਲੇ ਸ਼ਬਦ ਦੇ ਵਿੱਚ ਕਵਾਂ ਤੇ ਬਾਅਦ ਵਿੱਚ ਸਿਮਰਨ ਕਰਾਉਣਾ, ਤੇ ਮੈਨੂੰ ਘਾਟਾ ਕੀ ਹੈ ਇਸ ਗੱਲ ਦੇ ਵਿੱਚ? ਵਾਹਿਗੁਰੂ ਜੀ ਕਾ ਖਾਲਸਾ।